ਅੱਜ ਤੁਸੀਂ ਇਹ ਦੇਖ ਲਓ ਆਪਣੇ ਪ੍ਰਾਪਰਟੀਆਂ ਦੇ ਰੇਟ ਕਿੱਥੇ ਜਾ ਕੇ ਪਹੁੰਚ ਗਏ। ਕੱਲ ਤੋਂ ਹੀ ਬਾਹਰ ਦੇ ਬੰਦੇ ਆ ਕੇ ਪੁੱਛ ਰਹੇ ਨੇ ਵੀ ਦੋ ਦੋ ਤਿੰਨ ਤਿੰਨ ਗੁਣਾ ਪ੍ਰਾਪਰਟੀ ਵੱਧ ਗਈ ਰਾਜਪੁਰਾ।
ਭਾਰਤੀ ਜਨਤਾ ਪਾਰਟੀ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ।
ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਮੈਂ ਜਦੋਂ ਬਿਮਾਰ ਹੋਇਆ, ਮੈਨੂੰ ਪਤਾ ਹੈ ਵੀ ਤੁਸੀਂ ਹਸਪੀਟਲ ਵੀ, ਤੁਸੀਂ ਘਰ ਵੀ ਤੇ ਟੈਲੀਫੋਨ ਤੇ ਵੀ ਮੇਰੇ ਪਰਿਵਾਰ ਦੇ ਮੇਰੇ ਸਾਰੇ ਯਾਰ ਦੋਸਤ ਤੁਸੀਂ ਦੱਸ ਦੱਸ ਰਹੇ ਸੀਗੇ ਵੀ ਹਰੇਕ ਬੰਦਾ ਚਿੰਤਿਤ ਸੀ ਵੀ ਯਾਰ ਪ੍ਰਧਾਨ ਜੀ ਦਾ ਕੀ ਹਾਲ ਹੈ। ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਮੰਨਦਾ ਵੀ ਮੈਂ ਤੁਹਾਨੂੰ ਮਿਲ ਨਹੀਂ ਸਕਿਆ ਤੇ ਮੈਨੂੰ ਪਰ ਦੱਸਦੇ ਰਹਿੰਦੇ ਸੀ ਘਰ ਦੇ ਵੀ ਵੀ ਫਲਾਣਾ ਆਇਆ ਸੀ, ਉਹ ਫੋਨ ਆਇਆ ਸੀ, ਇੱਦਾਂ ਆਇਆ ਸੀਗਾ। ਮੈਂ ਮਿਲ ਨਹੀਂ ਸਕਿਆ ਜਾਂ ਮੈਂ ਤੁਹਾਡਾ ਫੋਨ ਨਹੀਂ ਚੱਕ ਸਕ ਚੱਕਿਆ ਚੱਕ ਸਕਿਆ। ਮੈਂ ਤੁਹਾਡੇ ਤੋਂ ਮਾਫੀ ਵੀ ਮੰਗਦਾ।
ਭਾਰਤੀ ਜਨਤਾ ਪਾਰਟੀ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ।
ਮੈਂ ਤੁਹਾਨੂੰ ਦੱਸਾਂ, ਇਹ ਤੁਹਾਡੇ ਤੁਹਾਡਾ ਪਿਆਰ ਤੇ ਹਲਕਾ ਰਾਜਪੁਰਾ ਦੇ ਦੁਆਵਾਂ ਨੇ। ਡਾਕਟਰ ਕਹਿੰਦੇ ਵੀ ਕਹਿੰਦੇ ਇਹੋ ਜਿਹੇ ਖੁਸ਼ਕਿਸਮਤ ਬੰਦੇ ਹੁੰਦੇ ਆ ਜਿਹੜੇ ਇਸ ਇਸ ਤਰ੍ਹਾਂ ਮੇਰੇ ਹਿਸਾਬ ਨਾਲ ਦਸ ਇੱਕ ਪਰਸੈਂਟ ਬੰਦੇ ਇਹੋ ਜਿਹੇ ਬਚਦੇ ਨੇ। ਮੈਨੂੰ ਮੈਨੂੰ ਤਾਂ ਐਂ ਲੱਗਦਾ ਤੁਹਾਡਾ ਪਿਆਰ ਹੀ ਮੈਨੂੰ ਅੱਜ ਬਚਾ ਗਿਆ।
ਭਾਰਤੀ ਜਨਤਾ ਪਾਰਟੀ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ।
ਮੈਂ ਇੰਨੀ ਗੱਲ ਕਹਿ ਸਕਦਾ ਮਹਾਰਾਣੀ ਸਾਹਿਬ, ਜਦੋਂ ਤੁਹਾਡਾ ਇਲੈਕਸ਼ਨ ਚੱਲ ਰਿਹਾ ਸੀਗਾ, ਅਸੀਂ ਜਿਹੜੇ ਵੀ ਪਿੰਡ ਜਾਂਦੇ ਸੀ, ਜਿਹੜੇ ਵੀ ਵਾਰਡ ਜਾਂਦੇ ਸੀਗੇ, ਸਾਰੀ ਟੀਮ ਮੇਰੇ ਨਾਲ ਹੁੰਦੀ ਸੀਗੀ, ਤਾਂ ਅਸੀਂ ਇੱਕੋ ਵਾਅਦਾ ਕਰਦੇ ਸੀ ਹਮੇਸ਼ਾ ਵੀ ਤੁਸੀਂ ਹਲਕਾ ਰਾਜਪੁਰਾ ਜਿਤਾ ਦਿਓ। ਜਿਹੜੀ ਸਾਡੀ ਇੱਥੋਂ ਇੰਡਸਟਰੀ ਗਈ ਹੈ, ਪਹਿਲਾਂ ਬਹੁਤ ਇੰਡਸਟਰੀ ਦਾ ਸ਼ਹਿਰ ਮੰਨਿਆ ਜਾਂਦਾ ਸੀਗਾ ਵੀ ਰਾਜਪੁਰਾ 'ਚ ਇੰਡਸਟਰੀ ਦਾ ਹੱਬ ਹੈ, ਵੱਡੇ ਵੱਡੀ ਇੰਡਸਟਰੀ ਸੀਗੀ, ਤੇ ਤੁਸੀਂ ਹਲਕਾ ਜਿਤਾ ਦਿਓ। ਮੈਂ ਜ਼ਿੰਮੇਵਾਰੀ ਲੈਂਦਾ ਮਹਾਰਾਣੀ ਸਾਹਿਬ ਦੀ ਵੀ ਸਭ ਤੋਂ ਜਿਹੜਾ ਪਹਿਲਾ ਕੰਮ ਹੋਏਗਾ ਉਹ ਸਾਡੇ ਰਾਜਪੁਰੇ 'ਚ ਇੰਡਸਟਰੀ ਆਏਗੀ।
ਅੱਜ ਜਿਹੜਾ ਅਠਾਈ ਤਰੀਕ ਨੂੰ ਪ੍ਰਧਾਨ ਮੰਤਰੀ ਜੀ ਨੇ ਕੈਬਨਿਟ ਦੇ ਵਿੱਚ ਇਹ ਪਾਸ ਕੀਤਾ ਹੈ ਕਿ ਬਾਰਾਂ ਸ਼ਹਿਰ ਜਿਹੜੇ ਨੇ, ਜਿਹੜੇ ਗ੍ਰੀਨਫੀਲਡ ਇੰਡਸਟਰੀਅਲ ਕੋਰੀਡੋਰ ਦੇ ਬਣ ਰਹੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਰਾਜਪੁਰੇ ਨੂੰ ਇੱਕ ਨਿਯੁਕਤ ਕੀਤਾ ਗਿਆ। ਉਸ ਦੇ ਲਈ ਧੰਨਵਾਦ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਔਰ ਨਾਲ ਸਾਰਿਆਂ ਨੂੰ ਮਿਲਣ ਦਾ। ये जगह पता चल जाएगी। जो मुझे अभी तक समझ है, वो जो ग्यारह सौ एकड़ सेरा, सेरी, अकड़ी, पबरा, तख्तू माजरे में ਕੈਪਟਨ ਸਾਹਿਬ ਨੇ ਕਰਵਾਈ ਥੀ ਤਿੰਨ ਸੌ ਚੁਰਾਸੀ ਗਿਆਰਾਂ ਸੌ ਏਕੜ, ਉਹਦੇ ਵਿੱਚ ਹੋਊਗਾ।
ਗਿਆਰਾਂ ਸੌ ਏਕੜ ਸੀ ਜੀ।
ਜੇ ਇਹਦੀ ਕੋਈ ਹੋਰ ਸਪਸ਼ਟੀਕਰਨ ਹੋਊਗੀ, ਕਿਉਂਕਿ ਸਭ ਮੈਨੂੰ ਹਾਲੇ ਇੰਨਾ ਪਤਾ ਨਹੀਂ ਚੱਲਿਆ ਕਿ ਕਿੱਥੇ ਆ, ਪਰ ਜੋ ਸਮਝ ਹੈ ਕਿ ਜਿਹੜਾ ਉਹ ਬਣਿਆ ਸੀ ਉਹ ਵੀ ਇੱਕ ਨੈਸ਼ਨਲ ਇੰਡਸਟਰੀਅਲ ਕੋਰੀਡੋਰ ਦੇ ਨਾਂ ਦੇ ਹੇਠਾਂ ਇੱਕ ਬੋਡੀ ਬਣੀ ਸੀ, ਉਹਦੇ ਨਾਲ ਬਣਿਆ ਸੀ। ਉਹਦੇ ਲਈ ਤਿੰਨ ਸੌ ਚੁਰਾਸੀ ਜਾਂ ਕੁਝ ਕਰੋੜ ਦਿੱਤੇ ਵੀ ਸੀ ਤੇ ਮੇਰੇ ਖਿਆਲ 'ਚ ਉਹੀ ਜਗ੍ਹਾ ਹੋਏਗੀ। देखो, नहीं, I T park नहीं है, ये है जहाँ ये I T, शायद कोई I T hub आए। ये जैसे कोई केमिकल है, कोई और टेक्सटाइल की फैक्ट्री है, इसमें थोड़े थोड़े प्लॉट कटे जाएंगे, जैसे पहले नहीं हुए जो श्री राम जी ने करवाए थे।
ਸੀਲ ਕੈਮੀਕਲ।
हाँ, सील केमिकल ने ना, वहाँ फूड और बेवरेज, यहाँ फूड और बेवरेज का भी हर एक किस्म का जो इंडस्ट्रियल बनाना चाहते हैं कोई, उसको प्लॉट मिले।
श्री राम ਚਲ ਸਰ ਮੈਂ
ਕੋਈ ਮੈਂ ਕਹਿ ਨਹੀਂ ਸਕਦੀ। ਇਹ ਹੁਣ ਪੰਜਾਬ ਗਵਰਨਮੈਂਟ ਔਰ ਸੈਂਟਰਲ ਗਵਰਨਮੈਂਟ, ਮੌਕੇ ਦੀ ਸਰਕਾਰ ਬੈਠ ਕੇ ਜਿਹੜੇ ਆ ਕੇ ਇੱਥੇ ਕੰਮ ਕਰਨਾ ਚਾਹਣਗੇ ਉਹਨਾਂ ਨੂੰ ਇਨਵਾਈਟ ਕੀਤਾ ਜਾਊਗਾ ਔਰ ਮੇਰੇ ਖਿਆਲ 'ਚ ਅੱਛਾ ਰਿਸਪੌਂਸ ਹੋਊਗਾ, ਕਿਉਂਕਿ ਜਿਹੜਾ ਸਿਚੁਏਸ਼ਨ ਹੈ ਜਿੱਥੇ ਰਾਜਪੁਰਾ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਏਅਰਪੋਰਟ ਜੀ, ਕਿਸ ਚੀਜ਼ ਦੀ ਲੋੜ ਹੈ ਇੰਡਸਟਰੀ ਨੂੰ, ਏਅਰਪੋਰਟ ਨੇੜੇ ਹੋਣਾ ਚਾਹੀਦਾ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ ਨੇ, ਰੇਲ ਹੈਡ ਅੱਛਾ ਹੋਣਾ ਚਾਹੀਦਾ, ਇਹ ਸਾਰਾ ਕੁਝ ਰਾਜਪੁਰੇ ਦੇ ਵਿੱਚ ਹੈ। ਮੇਰੇ ਖਿਆਲ 'ਚ ਪਲਾਨਿੰਗ ਤਾਂ ਸਾਰੇ ਕਰਦੇ ਨੇ, ਪਰ ਜਦ ਦੇਣ ਦਾ ਟਾਈਮ ਆਉਂਦਾ ਨਾ, ਉਹ ਜਿਹੜਾ ਇੰਚਾਰਜ ਹੁੰਦਾ ਨਾ ਉਹੀ ਦਿੰਦਾ ਹੈ। ਸੋ ਮੋਦੀ ਸਾਹਿਬ ਨੇ ਸਾਨੂੰ ਤੋਹਫਾ ਦਿੱਤਾ ਹੈ। ਵਾਧਾ ਹੋਊਗਾ, ਜ਼ਰੂਰ ਹੋਊਗਾ, ਪਰ ਸਾਨੂੰ ਪੰਜਾਬ 'ਚ ਵੀ ਨਾ ਆਪਣਾ ਵਾਤਾਵਰਨ ਥੋੜ੍ਹਾ ਜਿਹਾ ਹੋਰ ਠੀਕ ਕਰਨਾ ਪਊ। ਇਹ ਗਲਤ ਗੱਲ ਹੈ। ਸਰਕਾਰ ਜ਼ਰੂਰ ਗੱਲ ਕਰਨਾ ਚਾਹੁੰਦੀ ਹੈ ਔਰ ਮੇਰੇ ਖਿਆਲ 'ਚ ਇਹ ਜਿਹੜਾ ਇੱਕ ਦੂਜੇ ਨਾਲ ਜਿਹੜਾ ਵਿਵਾਦ ਹੈ ਨਾ, ਇਹ ਨੁਕਸਾਨਦਾਇਕ ਹੈ ਕਿਸਾਨਾਂ ਲਈ, ਪੰਜਾਬ ਦੇ ਲਈ। ਔਰ ਇਹਨੂੰ ਮੈਂ ਤਾਂ ਕਹਿੰਦੀ ਹਾਂ ਜਲਦ ਤੋਂ ਜਲਦ ਗਵਰਨਮੈਂਟ ਨੂੰ ਵੀ ਸੋਚ ਕੇ ਇਸ ਨੂੰ ਜਲਦੀ ਕਰਨਾ ਚਾਹੀਦਾ ਹੈ। ਗਵਰਨਮੈਂਟ ਜ਼ਰੂਰ ਕਰੂਗੀ ਔਰ ਕਿਸਾਨ ਵੀ ਆਪਣਾ ਵਿੱਚ ਜੋ ਵੀ ਉਹਨਾਂ ਦੀਆਂ ਮੰਗਾਂ ਪਾਓ। ਮੈਂ ਤਾਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਤੁਹਾਡੇ ਰਾਹੀਂ, ਮਾਨ ਸਾਹਿਬ ਜਦ ਆਉਣਗੇ ਕੱਲ੍ਹ, ਦੇਖੋ ਕਿਸਾਨੀ ਦਾ ਸਟੇਟ ਸਬਜੈਕਟ ਵੀ ਹੁੰਦਾ, ਸੈਂਟਰਲ ਸਬਜੈਕਟ ਵੀ ਹੁੰਦਾ। ਹਰਿਆਣੇ ਨੇ ਕਿਸਾਨਾਂ ਦੀਆਂ ਤੇਈ ਦੀਆਂ ਤੀਆਂ ਐਮ ਐਸ ਪੀ ਦੇ ਲਈ ਗਾਰੰਟੀ ਦੇਤੀ ਸਟੇਟ ਨੇ ਔਰ ਬਹੁਤ ਕੁਝ ਦਿੱਤਾ ਹੈ। ਤਾਂ ਸਾਡੇ ਪੰਜਾਬ ਨੂੰ ਜਿਹੜੇ ਕਹਿੰਦੇ ਆ ਹੈ ਪੰਜਾਬ ਹੈ ਅੰਨਦਾਤਾ, ਸੋ ਪੰਜਾਬ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਨੂੰ ਵੀ ਆਪਣੇ ਵੱਲੋਂ ਇਹ ਗਾਰੰਟੀ ਦੇ ਦੇਣੀ ਚਾਹੀਦੀ ਹੈ। ਤਾਂ ਕੀਤੇ ਹੈ ਨਹੀਂ, ਤਾਂ ਇਹ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਰਨ, ਸਾਨੂੰ ਖੁਸ਼ੀ ਹੋਏਗੀ।